ਮੈਂ ਜਸਵਿੰਦਰ ਕੌਰ, ਪਿੰਡ ਮਲੀਪੁਰ ਦੇ ਵਾਸੀ ਹਾਂ। ਅਸੀਂ ਜਦੋਂ ਵੀ ਇਸ ਜਾਂਦੇ ਸੀਗੇ ਅਸੀਂ ਡਿਪੂ ਦੇ ਵਿੱਚ, ਸਾਰੀ ਦਿਹਾੜੀ ਸਾਡੇ ਟਾਈਮ ਖਰਾਬ ਹੁੰਦਾ ਸੀ ਸਾਡਾ। bhagwant mann ਦਾ ਤਹਿ ਦਿਲੋਂ ਮਾਣ ਕਰਦੇ ਹਾਂ ਅਸੀਂ ਇਹਨਾਂ ਦਾ ਕਿ ਸਾਡੇ ਘਰ ਘਰ ਰਾਸ਼ਨ ਪਹੁੰਚਾਉਣ ਲੱਗ ਗਿਆ ਹੁਣ।
ਅਸੀਂ ਕਣਕ ਡਿਪੂ 'ਚ ਲੈਣ ਜਾਂਦੇ ਸੀ, ਪਰਚੀ ਕਟਾਉਣ ਜਾਂਦੇ ਸੀ, ਸਾਰੀ ਸਾਰੀ ਦਿਹਾੜੀ ਲੱਗ ਜਾਂਦੀ ਸੀ। ਤਿੰਨ ਸਾਨੂੰ ਲਾਈਨਾਂ ਕ੍ਰਾਸ ਕਰਨੀਆਂ ਪੈਂਦੀਆਂ ਸੀ, ਫਿਰ ਅਸੀਂ ਸਿਰਾਂ ਤੇ ਕਣਕ ਢੋਂਦੇ ਸੀ, ਸਾਨੂੰ ਬਹੁਤ ਔਖਾ ਸੀ। bhagwant mann ਦਾ ਧੰਨਵਾਦ ਕਰਦੇ, ਸਾਡੇ ਘਰੇ ਰਾਸ਼ਨ ਆਇਆ।
ਮੇਰਾ ਨਾਮ ਮਨਦੀਪ ਸਿੰਘ ਹੈ। ਮੇਰੀ ਅੜੈਂਚਾ ਪਿੰਡ ਵਿੱਚ ਡਿਊਟੀ ਸਟੋਰ ਇੰਚਾਰਜ ਦੀ ਹੈ। ਮੇਰੇ ਸਟੋਰ ਕੋਲ ਇੱਕ ਛੋਟੀ ਗੱਡੀ ਹੈ, ਜਿਹਦੇ ਵਿੱਚ ਆਟਾ ਤੇ ਕਣਕ ਲੋਡ ਕਰਕੇ ਅਸੀਂ ਪਿੰਡਾਂ ਵਿੱਚ ਘਰ ਘਰ ਜਾ ਕੇ ਵੰਡਣ ਦਾ ਕੰਮ ਕਰਦੇ ਹਾਂ।
ਅਸੀਂ ਆ ਰਾਸ਼ਨ ਦਾ ਜਿਹੜਾ ਸਿਲਸਿਲਾ ਸ਼ੁਰੂ ਕੀਤਾ, ਇਹਦੇ ਚ ਆਟਾ ਵੀ ਹੈ। ਜੇ ਕਣਕ ਚਾਹੀਦੀ ਹੈ, ਕਣਕ ਦੇ ਦਾਂਗੇ। ਜੇ ਚੱਕੀ ਤੇ ਤੁਸੀਂ ਕਹੇ ਮੈਂ ਆਟਾ ਪਿਹਾਉਣ ਦੇ ਖੱਜਲ ਖੋਰਿਆਂ 'ਚ ਪੈਣਾ ਨਹੀਂ ਚਾਹੁੰਦਾ, ਮੈਨੂੰ ਪੀਸਿਆ ਹੋਇਆ ਆਟਾ ਦਿਓ, ਉਹ ਵੀ ਤਾਜ਼ਾ ਹੀ ਦੇਵਾਂ, ਕਿਉਂਕਿ ਆਟਾ ਪੀਸਿਆ ਹੋਇਆ ਜ਼ਿਆਦਾ ਦਿਨ ਰਹਿ ਨਹੀਂ ਸਕਦਾ, ਖਰਾਬ ਹੋ ਜਾਂਦਾ, ਸਾਨੂੰ ਪਤਾ ਹੈ। ਜਿਸ ਆਟੇ ਦੀਆਂ ਸਾਡੇ ਮੰਤਰੀ ਸਾਡੇ ਘਰੇ ਆਟੇ ਦੀਆਂ ਰੋਟੀਆਂ ਬਣਦੀਆਂ ਨੇ, ਉਹੇ ਜਿਹੀ ਕੁਆਲਿਟੀ ਦਾ ਆਟਾ ਹੀ ਗਰੀਬਾਂ ਨੂੰ ਮਿਲੂਗਾ। ਇਹ ਨਹੀਂ ਹੈਗਾ ਵੀ ਬਚਿਆ ਖੁਚਿਆ ਜਾਂ ਸੁਸਰੀ ਵਾਲਿਆ ਜਿਹਨੂੰ ਪਸ਼ੂ ਵੀ ਨਹੀਂ ਖਾਂਦੇ, ਉਹ ਜਿਹਾ ਅਸੀਂ ਅਣਮਨੁੱਖੀ ਵਿਹਾਰ ਕਰੀਏ, ਇਹ ਨਹੀਂ ਹੋਊਗਾ।